ਮੈਮ, ਸਭ ਤੋਂ ਪਹਿਲਾਂ ਰੀਸੈਂਟ ਅਪਡੇਟ ਤੇ ਹੀ ਥੋੜਾ ਦੱਸ ਦਿਓ ਕਿ ਸਪਾਊਸ ਨੂੰ ਲੈ ਕੇ ਜਿਹੜੀਆਂ ਅਪਡੇਟਸ canada ਨੇ ਦਿੱਤੀਆਂ ਨੇ, ਕਿਸ ਤਰ੍ਹਾਂ ਦੀਆਂ ਹੈਗੀਆਂ?
ਸਰ, ਵੈਸੇ ਤਾਂ canada ਪਿਛਲੇ ਸਾਲ ਤੋਂ ਬਹੁਤ ਜ਼ਿਆਦਾ ਜਿਹੜੇ ਅਪਡੇਟਸ ਹੈ ਦੇ ਦੇ ਰਿਹਾ ਹੈ ਬਾਰ-ਬਾਰ, again and again, but recently last week ਅਸੀਂ ਸ਼ੋਅ ਕੀਤਾ ਸੀ, ਉਹਦੇ ਵਿੱਚ ਵੀ ਅਸੀਂ ਬਹੁਤ ਸਾਰੇ ਅਪਡੇਟ ਜਿਹੜੇ ਹੈ canada ਨੂੰ ਲੈ ਕੇ ਅ, ਸਾਰਿਆਂ ਨੂੰ ਪ੍ਰੋਵਾਈਡ ਕੀਤੇ ਸੀ। ਜਿਹੜਾ ਇੱਕ ਨਵਾਂ ਅਪਡੇਟ ਇੱਕ ਹੋਰ ਆਇਆ ਹੈ, ਜੋ ਕਿ ਕੱਲ ਹੀ C I C ਦੇ ਸਾਈਟ ਤੇ ਅਪਡੇਟ ਹੋਇਆ ਹੈ, ਉਹਦੇ ਵਿੱਚ ਹੈ ਕਿ ਜਿਹੜੇ ਐਪਲੀਕੈਂਟਸ ਟੀਅਰ ਫੋਰ ਦੀ ਨੋਕ ਦੇ ਵਿੱਚ ਆਪਣੀ ਫਾਈਲ ਪੁੱਟ ਕਰ ਰਹੇ ਹੈ, ਉਹਨਾਂ ਦੇ ਸਪਾਊਸ ਨੂੰ ਜਿਹੜਾ visa ਹੈ ਡਿਪੈਂਡੈਂਟ ਨਹੀਂ ਦਿੱਤਾ ਜਾਏਗਾ। They can apply visitor visa, they can not get open work permit. ਤੇ ਇਹ ਬਹੁਤ ਹੀ ਵੱਡੀ ਅਪਡੇਟ ਹੈ। ਬਹੁਤ ਸਾਰੇ ਐਦਾਂ ਦੇ ਕੈਂਡੀਡੇਟਸ ਨੇ, ਸਾਡੇ ਕੋਲ ਵੀ ਨੇ, ਜਿਨ੍ਹਾਂ ਦੀ ਆਲਰੇਡੀ ਐਲਐਮਆਈਏ ਰਿਸੀਵ ਹੋ ਚੁੱਕੀ ਹੈ, ਜਿਨ੍ਹਾਂ ਦੀ ਆਲਰੇਡੀ ਜੌਬ ਆਫਰ ਰਿਲੀਜ਼ਡ ਹੈ, now they are not eligible to get their spouse visa. ਤੇ ਉਹਨਾਂ ਲਈ ਵੀ ਅ, ਅਸੀਂ ਹੁਣ ਹੋਰ ਵਰਕਆਊਟ ਕਰਨਾ ਹੈ ਕਿ ਕਿਵੇਂ ਅਸੀਂ ਉਹਨਾਂ ਦੀ ਫੈਮਿਲੀ ਲਈ ਵੀ ਅ, ਉਹਨਾਂ ਨੂੰ ਆਪਸ਼ਨਸ ਦੇ ਸਕਦੇ ਹਾਂ।
ਹੂੰ ਬਿਲਕੁਲ, spouse visa ਨੂੰ ਲੈ ਕੇ ਅਪਡੇਟਸ ਜਿਹੜੀਆਂ ਨੇ ਮੈਮ ਤੁਹਾਨੂੰ ਦੱਸ ਰਹੇ ਆ। ਔਰ ਨਾਲ ਦੀ ਨਾਲ ਸਕਰੀਨ ਤੇ ਅਸੀਂ ਨੰਬਰ ਵੀ ਫਲੈਸ਼ ਕਰ ਰਹੇ ਹਾਂ, ਤੁਸੀਂ ਸਾਡੇ ਸ਼ੋਅ ਦਾ ਹਿੱਸਾ ਬਣ ਸਕਦੇ ਹੋ। ਬਾਈ ਚਾਂਸ ਤੁਹਾਡੀ ਕਾਲ ਨਹੀਂ ਲੱਗ ਰਹੀ ਜਾਂ ਅਸੀਂ ਨਹੀਂ ਚੱਕ ਪਾ ਰਹੇ, ਤਾਂ ਤੁਹਾਨੂੰ ਕੱਲ ਮਾਰਨਿੰਗ ਦੇ ਵਿੱਚ ਕਾਲ ਆ ਜਾਊਗੀ, ਨਹੀਂ ਤਾਂ ਤੁਸੀਂ ਖੁਦ ਵੀ ਦੁਬਾਰੇ ਅ, ਸਵੇਰੇ ਦਸ ਤੋਂ ਲੈ ਕੇ ਪੰਜ ਵਜੇ ਤੱਕ ਆਫਿਸ ਟਾਈਮ ਦੇ ਵਿੱਚ ਕਾਲ ਕਰਕੇ ਜਾਣਕਾਰੀ ਹਾਸਲ ਹੈ ਜਿਹੜੀ ਕਰ ਸਕਦੇ ਹੋ। ਮੈਮ, canada ਬੜਾ ਸਖਤ ਹੋਇਆ ਹੋਇਆ, ਖਾਸ ਤੌਰ ਤੇ ਇੰਡੀਅਨਸ ਨੂੰ ਲੈ ਕੇ। ਪਿਛਲੇ ਸ਼ੋਅ 'ਚ ਵੀ ਅਸੀਂ ਗੱਲ ਕੀਤੀ ਜਦੋਂ ਤੁਸੀਂ ਗਏ ਸੀਗੇ, ਤੁਹਾਡੇ ਨਾਲ ਉਸ ਤਰ੍ਹਾਂ ਦੀਆਂ ਹੋਇਆ ਹਨਾ।
Right, sir. ਹਮ ਹਮ
ਪਰ ਅ, ਹੁਣ ਮੇਰੀ ਕਿਸੇ ਸਟੂਡੈਂਟ ਨਾਲ ਗੱਲ ਹੋਈ ਸੀ, ਉਹਨਾਂ ਦਾ ਹਜੇ visa ਪਿਆ ਪਰ ਉਹਨਾਂ ਇੰਡੀਆ ਆਏ ਸੀਗੇ, ਹੁਣ ਉਹਨਾਂ ਨੇ ਜਾਣਾ ਵਾਪਸ।
ਹਮ
ਉਹਨਾਂ ਨੂੰ ਵੀ ਇਸ ਤਰ੍ਹਾਂ ਦੇ ਸਵਾਲ ਹੋ ਰਹੇ ਆ ਸਖਤੀ ਦੇ ਨਾਲ।
ਹਮ ਸਖਤੀ ਦੇ ਨਾਲ।
ਕੀ ਲੱਗਦਾ ਕਿ ਇੰਡੀਅਨਸ ਨਾਲ ਜਾਂ ਪੰਜਾਬੀਆਂ ਵੀ ਨਾਲ ਵੀ ਇੰਨੀ ਸਖਤ ਕਿਉਂ ਅ, ਰੁਖ ਅਪਣਾਇਆ ਜਾ ਰਿਹਾ?
Sir, it is not about only Indians.
ਹੂੰ
ਇੱਕ ਇਹ ਸਪੈਸੀਫਿਕ ਨਹੀਂ ਹੈ ਕਿ ਇੰਡੀਅਨਸ ਨਾਲ ਹੀ ਇਦਾਂ ਦਾ ਰੁਖ ਦਿੱਤਾ ਜਾ ਰਿਹਾ ਹੈ।
ਹੂੰ
ਇਹ ਸਟ੍ਰਿਕਟਨੈਸ ਸਾਰਿਆਂ ਦੇ ਲਈ ਹੈ ਕਿ ਉਹ ਕੁਐਸਚਨਿੰਗ ਜ਼ਿਆਦਾ ਕਰ ਰਹੇ ਹੈ ਕਿ ਕੋਈ ਵੀ ਕੰਟਰੀ ਦੇ ਵਿੱਚ ਐਂਟਰ ਹੋ ਰਿਹਾ ਹੈ ਕਿ ਉਹ ਕੈਂਡੀਡੇਟ ਜੈਨੂਇਨ ਹੈ ਕਿ ਨਹੀਂ ਹੈ।
ਹੂੰ
ਇੱਕ ਬੱਚਾ ਜਿਹੜਾ ਅਪਲਾਈ ਕਰਕੇ ਜਾ ਰਿਹਾ ਹੈ ਵਿਜ਼ਟਰ visa ਜਾਂ ਫਿਰ ਉਹ ਸਟੂਡੈਂਟ ਤੇ ਜਾ ਰਿਹਾ ਹੈ, work permit ਤੇ ਜਾ ਰਿਹਾ ਹੈ, ਐਟਲੀਸਟ ਉਹਦੇ ਕੋਲ ਆਪਣੀ ਫਾਈਲ ਨੂੰ ਲੈ ਕੇ ਨੌਲੇਜ ਹੋਣੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਮੋਸਟ ਆਫ the time ਕੀ ਹੁੰਦਾ ਹੈ, ਵਿਜ਼ਟਰ visa ਲੱਗਦਾ ਹੈ, ਜਦੋਂ ਉਹਦੀ ਫਾਈਲ ਪੁੱਟ ਕੀਤੀ ਜਾਂਦੀ ਹੈ, ਉਹਨੂੰ ਇਹ ਦੱਸਿਆ ਜਾਂਦਾ ਹੈ ਕਿ ਅਸੀਂ ਤੁਹਾਡੀ ਫਾਈਲ ਦੇ ਵਿੱਚ ਸਪਾਂਸਰ ਲਾ ਰਹੇ ਹਾਂ, ਬਟ ਜਦੋਂ ਕੈਂਡੀਡੇਟ ਦਾ visa ਆਂਦਾ ਹੈ, ਉਹਨੂੰ ਪਤਾ ਹੀ ਨਹੀਂ ਹੁੰਦਾ ਕਿ ਕਿਹਦੀ ਸਪਾਂਸਰ ਮੇਰੀ ਫਾਈਲ ਦੇ ਵਿੱਚ ਸੀਗੀ ਤੇ ਉਹਨੂੰ ਕੋਈ ਡਿਟੇਲ ਪ੍ਰੋਵਾਈਡ ਹੀ ਨਹੀਂ ਕੀਤੀ ਜਾਂਦੀ।
ਹੂੰ
ਸਭ ਤੋਂ ਜ਼ਿਆਦਾ ਤਾਂ ਅੱਜਕੱਲ ਜਿਹੜੀ ਸਖਤੀ ਹੈ, ਇੰਡੀਆ ਦੇ ਹੀ ਏਅਰਪੋਰਟ ਤੇ ਬੋਰਡਿੰਗ ਪਾਸ ਵੇਲੇ ਹੀ ਤੁਹਾਡੀ ਇੰਟਰਵਿਊ ਕੰਡਕਟ ਕੀਤੀ ਜਾ ਰਹੀ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡੇ ਫਾਈਲ ਦੇ ਵਿੱਚ ਕਿਹੜੇ ਡਾਕੂਮੈਂਟਸ ਲੱਗੇ ਹੈ। ਇਸ ਵ- ਇਸ ਕਰਕੇ ਅਸੀਂ ਹਮੇਸ਼ਾ ਕਹਿੰਦੇ ਆ, ਜੋ ਵੀ ਐਮਬੈਸੀ ਦੇ ਵਿੱਚ ਫਾਰਮਸ ਅਪਲੋਡ ਹੋ ਰਿਹਾ, ਤੁਹਾਡੇ ਕੋਲ ਉਹਦਾ ਰਿਕਾਰਡ ਹੋਣਾ ਬਹੁਤ ਇੰਪੋਰਟੈਂਟ ਹੈ, ਕਿਉਂਕਿ ਸਮ ਟਾਈਮ ਕੈਂਡੀਡੇਟਸ ਨੂੰ ਮਿਸਗਾਈਡ ਕੀਤਾ ਜਾਂਦਾ ਹੈ, ਉਹਨਾਂ ਨੂੰ ਕਲੀਅਰ ਡਿਟੇਲ ਨਹੀਂ ਦਿੱਤੀ ਜਾਂਦੀ ਕਿ ਤੁਹਾਡੀ ਫਾਈਲ ਦੇ ਵਿੱਚ ਐਗਜ਼ੈਕਟਲੀ ਡਾਕੂਮੈਂਟਸ ਕਿਹੜੇ ਲੱਗੇ ਹੈ। ਤੇ ਇਹ ਤੁਹਾਡੇ ਆਪ ਨੂੰ ਵੀ ਹੋਣਾ ਚਾਹੀਦਾ ਹੈ ਕਿ ਸਾਨੂੰ ਆਪ ਇੰਨੀ ਨੌਲੇਜ ਹੋਣੀ ਚਾਹੀਦੀ ਹੈ ਕਿ ਸਾਡੀ ਫਾਈਲ ਦੇ ਵਿੱਚ ਅਪਲੋਡ ਕੀ ਕੀਤਾ ਜਾ ਰਿਹਾ ਹੈ, ਕਿਉਂਕਿ ਜਦੋਂ ਵੀ ਤੁਸੀਂ ਕਿਸੇ ਕੰਟਰੀ ਨੂੰ ਐਂਟਰ ਕਰਦੇ ਹੋ ਤੇ ਉਸ ਤੋਂ ਬਾਅਦ ਤੁਸੀਂ ਸੋਚ ਰਹੇ ਹੋ ਕਿ ਤੁਸੀਂ ਉੱਥੇ ਸਟੇਟਸ ਲੈਣਾ ਹੈ ਜਾਂ ਫਿਰ ਤੁਸੀਂ ਕੋਈ ਅੱਗੇ ਆਪਣਾ visa ਵਧਾਉਣਾ ਹੈ, ਤੁਹਾਡੇ ਕੋਲ ਪਿਛਲਾ ਰਿਕਾਰਡ ਹੋਣਾ ਬਹੁਤ ਜ਼ਿਆਦਾ ਇੰਪੋਰਟੈਂਟ ਹੈ।
ਕਦੇ ਵੀ ਕਿਸੇ ਵੀ ਕੰਸਲਟੈਂਟ ਤੋਂ ਜਾਂ ਖੁਦ ਵੀ ਜਿੱਦਾਂ ਵੀ ਤੁਸੀਂ ਆਪਣੀ ਫਾਈਲ ਅਪਲੋਡ ਕਰ ਰਹੇ ਹੋ, always take a record of your embassy forms, ਕਿ ਤੁਹਾਡੇ ਕੋਲ ਪੂਰਾ ਰਿਕਾਰਡ ਜਿਹੜਾ ਹੈ ਉਹ ਹੋਣਾ ਬਹੁਤ ਇੰਪੋਰਟੈਂਟ ਹੈ ਕਿ ਤੁਸੀਂ ਫਾਈਲ ਦੇ ਵਿੱਚ ਅਪਲੋਡ ਕੀ ਕੀਤਾ ਸੀ, ਕੀ ਐਕਸਪੀਰੀਅੰਸ ਸੀ, ਕਿਵੇਂ ਤੁਸੀਂ ਆਪਣੀ ਫਾਈਲ ਨੂੰ ਰਿਪਰੈਜ਼ੈਂਟ ਕੀਤਾ ਸੀ, ਕੀ ਰੀਜ਼ਨ ਤੁਸੀਂ ਦਿੱਤਾ ਸੀ ਕਿ ਤੁਸੀਂ ਉੱਥੇ ਟਰੈਵਲ ਕਿਉਂ ਕਰਨ ਜਾ ਰਹੇ ਹੋ।
ਹੂੰ ਬਿਲਕੁਲ, ਇਹ ਕਾਲਰ ਸਾਡੇ ਨਾਲ ਲਗਾਤਾਰ ਜੁੜ ਰਹੇ ਨੇ, ਕਾਲ ਲੈ ਲੈਂਦੇ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਅ, ਸਤਿ ਸ਼੍ਰੀ ਅਕਾਲ ਸਰ, ਮੈਂ ਗੁਰਪ੍ਰੀਤ ਗੱਲ ਕਰ ਰਹੀ ਹਾਂ।
ਹਾਂਜੀ ਗੁਰਪ੍ਰੀਤ ਜੀ, ਆਪਣੀ ਪ੍ਰੋਫਾਈਲ ਤੇ ਸਵਾਲ ਦੱਸੋ।
ਸਰ, ਮੇਰੀ ਪ੍ਰੋਫਾਈਲ ਇਹ ਹੈ ਕਿ ਮੇਰੇ ਕੋਲ ਵਿਜ਼ਿਟਰ visa ਹੈ canada ਦਾ ਦਸ ਇਅਰਸ ਦਾ।
ਹੂੰ ਹੂੰ
ਮੈਂ ਇੱਕ ਵਾਰੀ ਵਿਜ਼ਿਟ ਵੀ ਕਰ ਚੁੱਕੀ ਹਾਂ।
ਹੂੰ
ਮੇਰੀ ਸਿਸਟਰ ਉੱਥੇ ਸਿਟੀਜ਼ਨ ਹੈ ਤੇ ਮੈਂ ਐਨਕਲੈਕਸ ਕਰ ਰੱਖੀ ਹੈ, ਤੇ ਕੀ ਮੈਂ ਹੁਣ ਰਜਿਸਟਰਡ ਨਰਸ ਲਈ ਅਪਲਾਈ ਕਰ ਸਕਦੀ ਹਾਂ ਨੋਵਾ ਸਕੋਸ਼ੀਆ 'ਚ?
ਅ, ਬਿਲਕੁਲ ਮੈਮ, ਅਸੀਂ ਹਮੇਸ਼ਾ ਨੋਵਾ ਸਕੋਸ਼ੀਆ ਦੀ ਨਰਸਿਸ ਦੀ ਡਿਮਾਂਡ ਬਾਰੇ ਡਿਸਕਸ ਕਰਦੇ ਹਾਂ ਤੇ it means ਤੁਸੀਂ ਸਾਡਾ ਸ਼ੋਅ ਰੈਗੂਲਰ ਦੇਖਦੇ ਹੋ, ਇਸ ਕਰਕੇ ਤੁਹਾਨੂੰ ਪਤਾ ਹੈ ਕਿ ਅਸੀਂ ਨੋਵਾ ਸਕੋਸ਼ੀਆ ਦੇ ਵਿੱਚ ਪਲੇਸਮੈਂਟ ਦੇ ਰਹੇ ਹਾਂ ਨਰਸਿਸ ਨੂੰ। ਤੇ ਮੈਮ, ਤੁਸੀਂ ਐਨਕਲੈਕਸ ਕੀਤਾ ਹੈ, ਆਇਲਸ ਜਾਂ ਲੈਂਗੁਏਜ ਦਾ ਕੋਈ ਹੋਰ ਕੋਰਸ ਵੀ ਕੀਤਾ ਹੈ ਨਾਲ, ਪੀਟੀਈ ਵਗੈਰਾ?
ਹਾਂਜੀ ਮੈਮ, ਜਨਰਲ ਆਇਲਸ ਕੀਤਾ ਹੈ।
ਜਨਰਲ ਆਇਲਸ ਕੀਤਾ ਹੈ, ਓਕੇ.
ਸਾਢੇ ਛੇ ਬੈਂਡ ਹੈ ਮੇਰੇ, not less than six.
That's great, ma'am. Definitely you can apply. ਤੇ ਵਿਜ਼ਿਟਰ visa ਨੂੰ right now flag poling close ਕੀਤੀ ਗਈ ਹੈ। ਉਹਦਾ ਰੀਜ਼ਨ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਸਮ ਟਾਈਮ ਆਲਰੇਡੀ ਜੇ ਤੁਸੀਂ canada ਦੇ ਵਿੱਚ ਬੈਠੇ ਹੋ ਤਾਂ ਤੁਸੀਂ ਹਲੇ ਉੱਥੇ ਆਪਣਾ ਸਟੇਟਸ ਇਨਸਾਈਡ canada ਚੇਂਜ ਨਹੀਂ ਕਰਾ ਸਕਦੇ, ਇੰਡੀਆ ਤੋਂ ਅਪਲਾਈ ਕਰ ਸਕਦੇ ਹੋ। ਜਿਵੇਂ ਤੁਸੀਂ ਆਇਲਸ ਤਾਂ ਆਲਰੇਡੀ ਕੀਤਾ ਹੀ ਹੋਇਆ ਹੈ, ਅਸੀਂ ਇੱਥੋਂ ਹੀ ਤੁਹਾਡੀ ਜਿਹੜੀ ਫਾਈਲ ਹੈ ਪਹਿਲਾਂ ਨੋਮੀਨੇਸ਼ਨ ਲਈ ਲਾਵਾਂਗੇ, ਉਸ ਤੋਂ ਬਾਅਦ work permit ਜਾਂ ਫਿਰ ਡਾਇਰੈਕਟ pr. ਜਿਹਦਾ ਵੀ ਸਟੇਟਸ ਪਹਿਲਾਂ ਅਪਡੇਟ ਹੋਏਗਾ, ਉਹਦੀ ਸਟੈਂਪਿੰਗ ਕਰਕੇ ਤੁਸੀਂ canada ਜਾ ਸਕਦੇ ਹੋ। ਬਟ ਰਾਈਟ now ਜੇ ਇਨਸਾਈਡ canada ਦੀ ਗੱਲ ਕਰੀਏ ਕਿ ਜਿਹੜੇ ਕੈਂਡੀਡੇਟ ਆਲਰੇਡੀ canada ਦੇ ਵਿੱਚ ਬੈਠੇ ਹੈ, flag poling due to U S government, ਕਿਉਂਕਿ ਫਲੈਗ ਪੋਲ ਦੇ ਲਈ ਯੂਐਸ ਦਾ ਬਾਰਡਰ ਜਿਹੜਾ ਹੈ ਉਹ ਯੂਜ਼ ਕੀਤਾ ਜਾਂਦਾ ਸੀ ਤੇ ਯੂਐਸ ਦੀ ਗਵਰਨਮੈਂਟ ਵੱਲੋਂ ਉਹ ਸ਼ਟ ਡਾਊਨ ਕਰ ਦਿੱਤਾ ਗਿਆ ਹੈ ਕਿ ਸਾਡੇ ਆਫੀਸਰਸ ਜਿਹੜੇ ਹੈ ਤੁਹਾਡੇ ਕੰਮ ਲਈ ਬਿਜ਼ੀ ਹੁੰਦੇ ਹੈ, ਇਸ ਕਰਕੇ ਫਲੈਗ ਪੋਲਿੰਗ ਕਲੋਜ਼ ਹੈ। ਬਟ ਜੇ ਤੁਸੀਂ ਇੰਡੀਆ ਹੋ, ਇੰਡੀਆ ਤੋਂ ਅਸੀਂ ਤੁਹਾਡਾ ਜਿਹੜਾ work permit ਹੈ ਉਹ ਅਪਲਾਈ ਕਰ ਸਕਦੇ ਹਾਂ।